ਜਿਹੜੀ ਮੱਝ ਆ ਗਈ ਨਾ 24 ਕਿਲੋ ਵਾਲੀ ਮੱਝ,
ਤੇ 22 ਕਿਲੋ ਆਪਾਂ ਹੁਣ ਕੋਈ ਵੀ ਵੀਰ ਆਪਾਂ ਨੂੰ ਲੈ ਜਾਏ, ਸਟਾਮ ਤੇ ਲਿਖ ਕੇ ਦੇ ਦੇਂਗੇ।
16 ਲੀਟਰ ਦੁੱਧ ਇਹਦੇ ਥੱਲੇ ਤਿਆਰ ਮਿਲੂ।
ਐਡਾ ਵੀ ਕੋਈ ਚੂਲ ਚ ਹੱਥ ਨਹੀਂ ਆਇਆ ਵੀ ਆਪਾਂ ਐ ਵੇਚ ਦੇਂਗੇ ਇਹਨੂੰ।
ਠੀਕ ਹੈ ਗੱਲ ਨਹੀਂ, ਵੈਰੀ ਗੁੱਡ ਯਾਰ, ਵੈਰੀ ਗੁੱਡ।
ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਮਿੱਤਰੋ। ਤੇ ਅੱਜ ਨਾ ਆਪਾਂ ਤੁਹਾਡੇ ਵਾਸਤੇ ਇੱਕ ਨਾ ਬਹੁਤ ਜ਼ਿਆਦਾ ਚੰਗੀਆਂ ਦੋ ਮੱਝਾਂ ਲੈ ਕੇ ਆਏ ਆ ਮਿੱਤਰੋ। ਤੁਹਾਡੀ ਅੱਜ ਭਾਲ ਖਤਮ ਕਰਨ ਲੱਗੇ ਆ। ਜਿਹੜੇ ਭਰਾ ਕਹਿੰਦੇ ਹੁੰਦੇ ਆ ਨਾ ਵੀ ਆਪਾਂ ਨੂੰ ਯਾਰ ਕੋਈ 2 ਰੁਪਏ ਭਾਵੇਂ ਵੱਧ ਲੱਗ ਜਾਣ ਤੇ ਮੱਝ ਚੰਗੀ ਮਿਲ ਜੇ, ਜਿਵੇਂ ਇੱਕ ਤਾਂ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗੇ ਆਹਾ ਮੱਝ ਦੀ। ਇਹ ਤਾਂ ਮਿੱਤਰੋ ਆਪਾਂ ਇਹ ਗੱਲ ਕਹਿ ਸਕਦੇ ਆਂ ਵੀ ਗੁਣਾਂ ਦੀ ਗੁਥਲੀ ਆ, ਚੰਗੇ ਦੁੱਧ ਵਾਲੀ। ਤੇ ਇਹਦੇ ਮੈਨੂੰ ਐ ਲੱਗਦਾ ਵੀ ਤੋਕੜ ਆ ਗਈ ਤੇ ਦੁੱਧ ਹਜੇ ਦੇਈ ਜਾਂਦੀ, ਤੇ ਮਹੀਨੇ ਮੈਨੂੰ ਐ ਲੱਗਦਾ ਇਹਦੇ 3 ਹੀ ਰਹਿ ਗਏ। ਬਾਕੀ ਇੱਕ ਆਹ ਸੂਈ ਹੋਈ ਆ ਗਈ, ਇਹ ਘੱਟੋ ਘੱਟ ਮੈਨੂੰ ਐ ਲੱਗਦਾ ਵੀ ਮਹੀਨੇ ਤੋਂ ਉੱਤੇ ਹੀ ਸੂਈ ਹੋਊਗੀ ਤੇ ਦੁੱਧ ਇਹਦੇ ਥੱਲੇ ਵੀ ਚੰਗਾ ਗਾ। ਇਹ ਤਾਂ ਰਹਿ ਗਈਆਂ ਦੋਨੇ ਦੀਆਂ ਦੋਨੇ ਮੱਝਾਂ ਜਿਹੜੀਆਂ ਬਾਈ ਲੱਭੇ ਨੇ ਦੇਣੀਆਂ। ਪਰ ਯਾਰ ਨਾ ਮੈਂ ਤੁਹਾਨੂੰ ਦੱਸਾਂ ਗੱਲ, ਇੱਧਰਲੇ ਪਾਸੇ ਆਹ ਇੱਧਰ ਨਿਗਾਹ ਮਾਰ ਲਓ ਤੁਸੀਂ, ਪਸ਼ੂ ਹੀ ਪਸ਼ੂ ਖੜੇ ਆ ਬਾਈ ਕੋਲੇ। ਤੇ ਇੱਧਰਲੇ ਪਾਸੇ ਇਹ ਸਾਰੇ ਬਾਈ ਦੇ ਜਿਹੜੇ ਹੈਗੇ ਪਸ਼ੂ ਘਰੇ ਰੱਖੇ ਹੋਏ ਹੈਗੇ, ਸ਼ਾਨਦਾਰ ਮੱਝਾਂ ਨੇ। ਆਹ ਤਾਂ ਮੱਝ ਜਿਹੜੀ ਹੈਗੀ ਨਾ ਘੱਟੋ ਘੱਟ 20-21 ਕਿਲੋ ਦੁੱਧ ਇਹਨੇ ਖੁੱਲਾ ਦਿੱਤਾ ਹੋਇਆ ਹੈਗਾ। ਮੇਲੇ ਤੇ ਇਹਨੇ ਜਿੰਨਾ ਦੁੱਧ ਚਵਾਇਆ ਸੀ ਹਨਾ, ਇਹ ਮੈਂ ਲੱਭੇ ਨੂੰ ਪੁੱਛ ਕੇ ਦੱਸੂਗਾ ਵੀ ਇਹਨੇ ਮੇਲੇ ਤੇ ਕਿੰਨਾ ਦੁੱਧ ਕੱਢਿਆ ਸੀਗਾ। ਆਹ ਇੱਧਰਲੇ ਪਾਸੇ ਕਟਰੂ ਆ ਗਏ। ਬਾਕੀ ਯਾਰ ਮੈਂ ਤੁਹਾਨੂੰ ਦੱਸਾਂ ਗੱਲ, ਬੰਦਾ ਜਿਹੜਾ ਹੈਗਾ ਨਾ ਬਾਹਲਾ ਮਿਹਨਤੀ ਆ, ਮਿਹਨਤਕਸ਼ ਬੰਦਾ ਤੇ ਮਿਹਨਤ ਨੂੰ ਜਦੋਂ ਬੰਦਾ ਕੋਈ ਕਰਦਾ ਤੇ ਫਿਰ ਉਹ ਭਾਗ ਵੀ ਲੱਗਦੇ ਆ। ਆਓ ਕਰਾਂਗੇ ਬਾਈ ਨਾਲ ਗੱਲਬਾਤ, ਕਮੈਂਟ ਜ਼ਰੂਰ ਕਰਿਓ ਜੇ ਤੁਹਾਨੂੰ ਮੱਝਾਂ ਇਹ ਚੰਗੀਆਂ ਲੱਗੀਆਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸਗੇ।
ਲਵਦੀਪ ਸਿੰਘ ਜੀ।
ਲਵਦੀਪ ਸਿੰਘ, ਮੈਂ ਤਾਂ ਲੱਭਾ ਹੀ ਕਹਿ ਦੇਣਾ ਹੁੰਦਾ ਕਿ ਨਹੀਂ।
ਹਾਂਜੀ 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 ਹਾਂਜੀ।
ਪਿੰਡ
ਪਿੰਡ ਕੋਟਲੀ ਖੁਰਦ ਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਜ਼ਿਲ੍ਹਾ ਬਠਿੰਡਾ ਆ ਗਿਆ ਆਪਣਾ।
ਹਾਂਜੀ
ਅੱਛਾ ਲੱਭੇ, ਜਿਵੇਂ ਮੰਨ ਕੇ ਚੱਲ ਗਏ ਨਾ ਦੋ ਮੱਝਾਂ ਨੇ ਆਪਣੇ ਕੋਲੇ ਅੱਜ, ਠੀਕ ਹੈ।
ਹਾਂਜੀ, ਦੋ ਵਜੇ।
ਪਹਿਲਾਂ ਮੈਨੂੰ ਐਂ ਦੱਸ, ਜਿਹੜੀ ਮੈਂ ਮੱਝ ਬਾਹਰ ਦਿਖਾਈ ਆ ਵੀ ਉਹ 19-20 ਕਿਲੋ ਵਾਲੀ, ਉਹਨੇ ਕਿੰਨਾ ਦੁੱਧ ਦਿੱਤਾ ਸੀ ਉੱਥੇ?
ਹਾਂਜੀ, 19 ਕਿਲੋ 300 ਗ੍ਰਾਮ ਦਿੱਤਾ ਜੀ ਮੇਲੇ ਤੇ ਜੀ ਉਹਨੇ।
ਅੱਛਾ, ਤੀਜਾ ਨੰਬਰ, ਠੀਕ ਹੈ।
ਤੀਜਾ ਨੰਬਰ ਚੱਕਿਆ ਜੀ ਉਹਨੇ। ਹਾਂਜੀ
ਚਲੋ ਮੈਂ ਵੀ ਹਾਂ ਹੀ ਪੁੱਛਦਾ ਸੀਗਾ, ਮੈਨੂੰ ਐ ਮੈਂ 19-20 ਕਿਲੋ ਕਹਿ ਤਾਂ ਦਿੱਤਾ, ਅਗਲਾ ਆਖੇ ਕਿਤੇ ਵੀ ਉਹੀ ਕਹੀ।
ਹਾਂਜੀ। ਨਹੀਂ, ਉਹਦੇ ਥੱਲੇ 15-16 ਕਿਲੋ ਹੁਣ ਵੀ ਤਿਆਰ ਹੈਗਾ ਜੀ, 6-7 ਮਹੀਨੇ ਸੂਈ ਆ।
ਅੱਛਾ ਠੀਕ ਹੈ।
ਹਾਂਜੀ,
ਅੱਛਾ ਲੱਭੇ, ਪਹਿਲੇ ਨੰਬਰ ਵਾਲੀ ਮੱਝ ਦੀ ਦੱਸ ਮੈਨੂੰ, ਇਹ ਸੂਆ ਕਿੰਨਵਾਂ ਆ ਗਈ?
ਇਹ ਸੂਆ ਦੂਜਾ ਵੀਰੇ।
ਦੂਜਾ ਸੂਆ, ਠੀਕ ਹੈ।
ਹਾਂ, ਤੇ 8 ਵਾਲੇ ਇੱਕ ਦੰਦ ਹਜੇ ਇਹਨੇ ਚੱਕਿਆ ਨਹੀਂ, ਇੱਕ ਚੱਕਣ ਲੱਗ ਰਹੀ ਆ, ਵੀ 6 ਦੰਦ ਮੰਨ ਸਕਦੇ ਹੋ ਆਪਾਂ ਇਹਨੂੰ।
ਅੱਛਾ, 6 ਦੰਦ ਮੰਨ ਸਕਦੇ ਆ।
ਹਾਂਜੀ,
ਕਿੰਨੇ ਚਿਰ ਦੀ ਸੂਈ ਇਹ?
ਇਹ ਸੂਈ 1 ਮਹੀਨਾ ਦੇ ਅੱਜ 10 ਦਿਨਾਂ ਦੀ ਸੂਈ ਹੈ ਵੀਰੇ।
ਠੀਕ ਹੈ।
ਹਾਂਜੀ, ਮਗਰ ਇਹਦੇ ਕੱਟਾ 4059 ਨੰਬਰ ਦਾ ਸ਼ਾਇਕ ਦਾ ਜੀ।
ਮਗਰ ਇਹਦੇ ਸੈਗ ਦਾ।
ਹਾਂਜੀ,
ਅੱਛਾ, ਉਹ ਆਪ ਝੋਟੀ ਜਿਹੜੀ ਹੈਗੀ ਉਹ ਕਿਹੜੇ ਬੁੱਲ ਦੀ ਹੈ?
ਉਹ ਸੁਲਤਾਨ ਬੁੱਢੇ ਖੇੜੇ ਦੀ ਧੀ, ਆਪਣੇ ਘਰ ਦੀ ਜੰਮੀ ਕੱਟੀ ਹੋਈ ਹੈ ਜੀ ਉਹ।
ਠੀਕ ਆ।
ਹਾਂਜੀ,
ਇਹ ਇੱਕ ਗੱਲ ਹੋਰ ਹੈ, ਸੁਲਤਾਨ ਬੁੱਢੇ ਖੇੜੇ ਦੀ ਗਰੰਟੀ ਰਹੂਗੀ, ਭਲਾ ਅਗਲਾ ਚੈੱਕ ਕਰਾ ਲੇ।
ਗਾਰੰਟੀ ਰਹੂਗੀ ਜੀ ਉਹ ਜਮਾਂ। ਹਾਂ ਜੀ, ਉਹ ਚੈੱਕ ਕਰਾ ਸਕਦੇ ਜਮਾਂ।
ਠੀਕ ਹੈ। ਤੇ ਹੁਣ ਕਿੰਨਾ ਦੁੱਧ ਤਿਆਰ ਹੈ ਜਮਾ ਡੱਬੇ ਮਾਰਨ?
ਹੁਣ ਜਮਾਂ 16 ਲੀਟਰ ਜੀ ਜਮਾਂ ਤਿਆਰ ਹੈ, ਇਹਦੇ ਥੱਲੇ ਕੋਈ ਆ ਕੇ ਮੰਨ ਕੇ ਮਿਲ ਸਕਦਾ।
ਠੀਕ ਹੈ,
16 ਤੋਂ 5.75 ਵਾਲੀ ਹੁੰਦਾ ਜੀ, 16.5 ਹੋ ਜੂ।
16.5 ਹੋ ਜੂ, 16 ਕਿਲੋ ਦੁੱਧ ਹੁਣ ਤਿਆਰ ਮਿਲੂ।
ਹਾਂਜੀ, ਤਿਆਰ ਆ ਜੀ ਜਮਾਂ।
ਠੀਕ ਆ।
ਹਾਂਜੀ,
ਤੇ ਹੁਣ ਆਪਾਂ ਇੱਕ ਗੱਲ ਹੋਰ ਦੱਸ ਦਈਏ, ਅੱਜ ਵੀਡੀਓ ਬਣਾਉਣ ਦਾ ਸਮਾਂ ਜਿਹੜਾ ਹੈਗਾ ਉਹ ਤੜਕੇ 7:30 7:45 ਵਜੇ ਦੇ ਆ, ਹਨਾ?
ਹਾਂਜੀ।
ਠੀਕ ਹੈ ਨਾ?
ਹਾਂਜੀ ਹਾਂਜੀ।
ਤੇ ਹਜੇ ਚਵਾਈ ਕਰਨੀ ਹੈ।
ਹਜੇ ਚਵਾਈ ਕਰਨੀ ਜੀ ਹੁਣ ਇਹਨੇ।
ਵੈਰੀ ਗੁੱਡ। ਲੈ ਫਿਰ ਖੋਲ ਕੇ ਆਪਾਂ ਤੋਰ ਕੇ ਦਿਖਾਈਏ।
ਹਾਂਜੀ।
ਲੋ ਵੀ ਮਿੱਤਰੋ, ਜਿਹੜੀ ਹੈਗੀ ਹੈ ਨਾ ਆਹ ਝੋਟੀ ਜਿਹੜੀ ਬਹੁਤ ਜ਼ਿਆਦਾ ਚੰਗੀ ਆ। ਬਾਕੀ ਮਹੀਨਾ ਡੇਢ ਮਹੀਨੇ ਦੀ ਸੂਈ ਹੈਗੀ, ਡੇਢ ਮਹੀਨੇ ਦੀ। ਬਾਕੀ ਲੇਵੇ ਤੋਂ ਬੜੀ ਸਾਫ਼ ਆ। ਲੇਵੇ ਤੋਂ ਜਿਹੜੀ ਹੈਗੀ ਹੈ ਨਾ ਐਨ ਕੱਲਾ ਕੱਲਾ ਥਣ ਆ। ਹੌਲੀ ਹੌਲੀ ਲੱਭੇ, ਹੌਲੀ। ਇਹ ਆ ਦੇਖੋ ਫਿਕਸ ਆਰਡਰ ਦੀ। ਹੌਲੀ ਚੱਲ, ਹੌਲੀ ਲੱਭਿਆ। ਇਹ ਇੱਧਰ ਹੀ ਲਿਆ, ਕੋਈ ਗੱਲ ਨਹੀਂ।
ਉਰੇ ਆ।
ਉਧਰ ਉਤਰੇ ਨਾ ਤੂੜੀ ਵਾਲੇ ਫਿਰਦੇ ਹੈਗੇ। ਆਹ ਦੇਖੋ, ਮੂੰਹ ਦੀ ਕੁਆਲਿਟੀ ਚੈੱਕ ਕਰ ਲਓ ਮਿੱਤਰੋ, ਫੇਸ ਦੀ ਬਿਊਟੀ ਵੀ ਬਹੁਤ ਸੋਹਣੀ ਆ। ਬਾਕੀ ਲੇਵਾ ਦੇਖ ਲਓ ਤੁਸੀਂ, ਲੇਵੇ ਦੀ ਬਣਤਰ ਜਿਹੜੀ ਹੈਗੀ ਨਾ ਐਨ ਪੂਰੀ ਚੰਗੀ ਆ ਗਈ। ਤੇ ਹੁਣ 16 ਲੀਟਰ ਦੁੱਧ ਇਹਦੇ ਥੱਲੇ ਤਿਆਰ ਮਿਲੂ ਤੁਹਾਨੂੰ। ਨਹੀਂ ਸੋਹਣੀ ਆ ਝੋਟੀ ਤੇਰੀ ਖਰ। ਬਾਕੀ ਬਰੀਕ ਬਰੂਕ ਆ, ਤੈਨੂੰ ਮਸਾਂ ਗਲੰਗਾ ਪੈਰਾਂ ਦੀ ਲੱਭਿਆ ਐ ਨਹੀਂ ਹੈਗੀ।
ਹਾਂਜੀ, ਇਹਦੀ ਮਾਂ ਥੱਲੇ 19 ਕਿਲੋ ਦੁੱਧ ਸੀਗਾ ਜੀ।
ਇਹਦੀ ਮਾਂ ਥੱਲੇ।
ਹਾਂਜੀ, ਆਪਣੇ ਉਹ ਵੀ ਘਰੀ ਸੀਗੀ, ਮੈਂ ਹੁਣ ਤਾਂ ਵੇਚਤੀ ਉਹ।
ਅੱਛਾ ਨਹੀਂ ਯਾਰ, ਇਹਦਾ ਤਾਂ ਮੋਰਨੀ ਵਰਗਾ ਮੂੰਹ ਆ, ਤੈਨੂੰ ਮੈਂ ਦੱਸਾਂ। ਲੈ ਚੱਲ, ਇਹ ਆਹ ਦੇਖ ਲਓ ਮਿੱਤਰਾ, ਇੱਕ ਗੱਲ ਤਾਂ ਹੈਗੀ ਆ, ਘੱਟੋ ਘੱਟ ਮਹੀਨੇ ਡੇਢ ਮਹੀਨੇ ਦਾ ਪਸ਼ੂ ਜਦੋਂ ਸੂਇਆ ਹੋਵੇ ਨਾ, ਦੁੱਧ ਤੇ ਤਾਂ ਪ੍ਰੋਪਰ ਉਦੋਂ ਹੀ ਆਉਂਦਾ ਕਿ ਨਹੀਂ?
ਹਾਂਜੀ ਹਾਂਜੀ।
ਅੱਛਾ ਲੱਭਿਆ, ਮੈਨੂੰ ਐਂ ਦੱਸ ਹੁਣ, ਜਿਵੇਂ ਆਪਾਂ ਮੰਨ ਕੇ ਚੱਲ ਗਏ ਵੀ 16 ਜਿਹੜਾ ਹੈਗਾ ਹੁਣ ਇਹਦਾ ਆਪਾਂ ਤੋਲ ਕੇ ਦੇਣਾ, ਕਹਿਣ ਵਾਲੀ ਗੱਲ ਤਾਂ ਹੈ ਨਹੀਂ,
ਹਾਂਜੀ। ਨਹੀਂ, ਕਹਿਣ ਵਾਲੀ ਗੱਲ ਨਹੀਂ ਹੈਗੀ, ਤੋਲ ਕੇ ਦੇਣਾ ਜੀ ਇਹਦਾ ਆਪਾਂ।
ਤੋਲ ਕੇ ਦੇਣਾ ਨਾ?
ਹਾਂਜੀ।
ਹਾਂ ਨਹੀਂ ਠੀਕ ਹੈ। ਅੱਛਾ ਲੱਭੇ, ਹੁਣ ਮੰਨ ਕੇ ਚੱਲ ਗਏ ਰੇਟ, ਇਹਦਾ ਰੇਟ ਕੀ ਰਹੂ? ਰੇਟ ਕਰੀ ਜਮਾ ਐਨ ਆਪਣਾ 1000 2000 ਵਾਲਾ ਕੰਮ ਹੀ ਰੱਖੀ ਬਸ।
ਬਸ ਛੋੜ ਵਾਲਾ ਕੰਮ ਹੀ ਕਰਾਂਗੇ, 1.60 ਦੀ ਦੇ ਦੇਂਗੇ ਇਹ ਬਸ। ਦੇਣੀ ਹੈ ਜੀ 1.60 ਦੀ ਬਸ।
1 ਲੱਖ ਤੇ 60,000 ਦੀ।
60,000 ਦੀ। ਹਾਂਜੀ।
ਠੀਕ ਆ। ਤੇ ਕੱਟਾ?
ਬਾਈ ਹਾਂਜੀ, ਕੱਟਾ ਵਾਪਸ ਕਰਾ ਲਾਂਗੇ ਜੇ ਕੋਈ ਤਿਆਰ ਕਰਕੇ ਦੇਊਗਾ ਜੀ ਆਪਾਂ ਨੂੰ।
ਕੱਟਾ ਅੱਛਾ ਵਾਪਸ ਕਰਾ ਲੇਗਾ, ਠੀਕ ਹੈ, ਇਹ ਵੀ ਗੱਲ ਲੋਟ ਹੈ ਤੇਰੀ।
ਹਾਂਜੀ।
ਕੱਟਾ ਚੰਗਾ ਯਾਰ।
ਕੱਟਾ ਬਹੁਤ ਚੰਗਾ ਜੀ, 4059 ਨੰਬਰ ਦਾ ਸੀਮਨ ਭਰਾਇਆ ਸੀ ਇਹਦੇ ਸਾਇਕ ਦਾ।
ਹੂੰ
ਤੇ ਚਲੋ ਆਏ ਸੀ ਆਪਾਂ ਨੂੰ ਵੀ ਕੱਟੀ ਦੇਊਗੀ।
ਅੱਛਾ
ਚਲੋ ਦੇ ਕੱਟਾ ਤਾਂ ਕੱਟਾ ਵੀ ਚੰਗਾ ਹੀ ਆ ਵੈਸੇ, ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ।
ਚਲ ਆ ਫਿਰ ਕਰਾਂ ਇੱਧਰਲੇ ਪਾਸੇ ਆ ਕਰਾਂ। ਹੁਣ ਜਿਹੜੀ ਆਹਾ ਖੜੀ ਹੈ, ਪਹਿਲਾਂ ਤਾਂ ਨਾ ਇਹਦੇ ਨਾਲ ਖੜ, ਘੱਟੋ ਘੱਟ ਵੀ 6 ਫੁੱਟ ਤੋਂ ਕੱਦ ਤੇਰਾ ਉੱਚਾ ਹੈ, ਹਨਾ?
ਹਾਂਜੀ, 6'2 ਆ ਜੀ ਕੱਦ ਮੇਰਾ।
ਤੇ ਦੇਖ ਲੈ ਹੁਣ ਤੇਰੇ ਕਿੱਥੇ ਆਉਂਦੀ ਹੈ, ਲੰਮੀ ਕਿੰਨੀ ਹੈ, ਟਰੱਕ ਜਿੰਨੀ ਲੰਮੀ ਪਈ ਆ, ਰੇਲ ਗੱਡੀ ਦਾ ਇੰਜਣ ਹੁੰਦਾ ਨਾ ਜਿਵੇਂ।
ਹਾਂਜੀ। ਹਾਂਜੀ।
ਇਹਦਾ ਸੂਆ ਦੱਸ।
ਇਹਦਾ ਸੂਆ ਹੁਣ ਇਹ ਦੂਜੇ ਸੂਈ ਹੋਈ ਹੈ ਜੀ, ਤੀਜੇ ਸੂਣਾ ਜੀ ਇਹਨੇ।
ਅੱਛਾ ਦੂਜੇ ਸੂਈ ਹੈ, ਤੀਜੇ ਸੂਣਾ, ਠੀਕ ਆ।
ਹਾਂਜੀ, ਤੀਜੇ ਸੂਣਾ ਜੀ ਇਹਨੇ। ਹਾਂਜੀ।
ਕਿੰਨਾ ਚਿਰ ਬਾਕੀ ਇਹਦਾ?
ਇਹਦੇ 3 ਮਹੀਨੇ ਬਾਕੀ ਹੈ ਜੀ, ਅੱਜ 25 ਤਰੀਕ ਹੈ ਜੀ, ਅੱਜ ਇਹਨੂੰ 8ਵਾਂ ਮਹੀਨਾ ਲੱਗ ਗਿਆ ਸਹੀ ਜੀ।
ਅੱਛਾ ਅੱਜ 8ਵਾਂ ਮਹੀਨਾ ਲੱਗ ਗਿਆ।
ਹਾਂਜੀ।
ਤੇ ਹੁਣ ਦੁੱਧ ਬਾਅਦ ਕੋਈ?
ਹੁਣ ਦੁੱਧ ਦੇ ਥੱਲੇ 3 ਕਿਲੋ ਹੋਊਗਾ ਜੀ, 10 ਦਿਨ ਹੋ ਗਏ ਆਪਾਂ ਡਰਾਈ ਕਰੀ ਜਾਂਦੇ ਇਹਨੂੰ, ਦਾਣਾ ਬੰਦ ਜਮਾ ਜੀ।
ਅੱਛਾ ਡਰਾਈ ਕਰਨ ਤੇ ਲੱਗਿਆ ਹੋਇਆ, ਓਕੇ।
ਹਾਂਜੀ। ਡਰਾਈ ਕਰਨ ਤੇ ਲਾ ਕੇ ਰੱਖੀ।
ਤੇ ਤਾਜੀ ਦਾ ਦੁੱਧ ਦੱਸ ਹੁਣ ਕਿਵੇਂ ਕਰੇਗਾ ਤੂੰ?
ਹਾਂਜੀ। ਤਾਜੀ ਦਾ ਦੁੱਧ ਆਇਆ ਜੀ, ਦੇਖੋ ਆਪਾਂ ਤਾਂ ਲੈ ਕੇ ਆਏ ਸੀ 24 ਕਿਲੋ ਤੋਲ ਕੇ ਜੀ, ਤੇ ਆਪਣੇ ਕੋਲੇ ਆ ਕੇ ਨੇ 22 ਕਿਲੋ ਦੁੱਧ ਦਿੱਤਾ ਜੀ।
ਅੱਛਾ ਅੱਛਾ
ਹਾਂਜੀ, ਤੇ 22 ਕਿਲੋ ਆਪਾਂ ਹੁਣ ਕੋਈ ਵੀ ਵੀਰ ਆਪਾਂ ਨੂੰ ਲੈ ਜਾਏ, ਸਟਾਮ ਤੇ ਲਿਖ ਕੇ ਦੇ ਦੇਂਗੇ ਜੀ, 24 ਨਹੀਂ ਕਹਿੰਦੇ ਆਪਾਂ।
ਅੱਛਾ ਦੇਊ 24।
ਹਾਂਜੀ। ਦੇਊ 24, ਉਹਦਾ ਵਧਣ ਦੀ ਉਮੀਦ ਵੀ ਹੈਗੀ, 25 26 ਵੀ ਦੇ ਸਕਦੀ ਹੈ, ਪਰ 22 ਕਿਲੋ ਆਪਾਂ ਸਟਾਮ ਤੇ ਲਿਖ ਕੇ ਦੇ ਦੇਂਗੇ ਤਾਂ ਜੀ ਜਮਾ।
ਅੱਛਾ ਅੱਛਾ, ਵੀ 22 ਕਿਲੋ ਵਾਲਾ ਤਾਂ ਜਮਾ ਮਤਲਬ ਵੀ ਯਾਰ ਮੋਹਰ ਆ ਕਿ ਨਹੀਂ?
ਮੋਹਰ ਆਈ ਜਮਾ ਪੱਕੀ। ਹਾਂਜੀ।
ਤੇ ਥਣਾ ਥੁਣਾ ਦੀ ਜਮਾ ਓਕੇ।
ਥਣਾ ਥਣਾ ਦੀ ਓਕੇ ਜਮਾ, ਫਿਕਸ ਲੇਵੇ ਦੀ ਹੈ ਜਮਾ ਜੀ, ਐ ਲੇਵਾ ਲੱਤਾਂ ਜੜਾ ਦਿੰਦੀ ਹੈ ਜਮਾ।
ਹਾਂ, ਨਹੀਂ ਯਾਰ ਝੋਲੀ ਝੋਲੀ ਬੜੀ ਘੈਂਟ ਆ ਹਨਾ।
ਹਾਂਜੀ।
ਤੇ ਲੱਭੇ ਫਿਰ ਇਹਦੀ ਤਾਂ ਜਮਾ ਮੈਂ ਕਹਿੰਦਾ ਵੀ ਯਾਰ ਗਰੰਟੀ ਆ ਲੱਭੇ ਦੀ।
ਇਹਦੀ ਗਾਰੰਟੀ ਹੈ ਜਮਾ,
ਇੱਕ ਗੱਲ ਤਾਂ ਸਿਫਤ ਆ ਲੱਭੇ ਤੇ ਨਾ, ਮੈਂ ਤੁਹਾਨੂੰ ਦੱਸਾਂ ਗੱਲ, ਤੁਸੀਂ ਯਕੀਨ ਕਰ ਸਕਦੇ ਹੋ ਮਿੱਤਰੋ ਵੀ ਜਿਹੜੀ ਗੱਲ ਕਹੀਤੀ ਸੋ ਕਹੀਤੀ, ਠੀਕ ਹੈ। ਤੇ ਝੋਟੀ ਵੀ ਜਿਹੜੀ ਹੈਗੀ ਆ ਦੁੱਧ ਵਾਲੀ ਆ, 22 ਕਿਲੋ ਦੁੱਧ ਤੁਹਾਨੂੰ ਮਤਲਬ ਘਰੇ ਜਾ ਕੇ ਤੁਹਾਡੇ ਦੇਣਾ, ਇਹਦੀ ਗਰੰਟੀ ਅਸਟਾਮ ਤੇ ਲਿਖ ਕੇ ਕੋਈ ਬੰਦਾ ਲੈ ਜੇ। ਤੇ ਖੋਲ ਫਿਰ ਕਰਾਂ ਇਹਨੂੰ ਆਪਾਂ ਤੋੜ ਕੇ ਦਿਖਾਈਏ, ਸਿੰਗਾਂ ਸੁੰਗਾਂ ਦੀ ਬਣਤਰ ਦੇਖ ਲਓ ਤੁਸੀਂ ਐਨ ਬੀ ਦੇ ਹੈ।
ਕਿਸੇ ਪਾਸੇ ਖੋਇੰਦੀ ਨਹੀਂ ਝੋਟੀ ਇਹ ਤਾਂ, ਕਿਸੇ ਪਾਸੇ ਨਹੀਂ ਖੋਇੰਦੀ, ਨਾ ਸਿੰਗਾ ਪੱਖੋਂ, ਨਾ ਕੱਦ ਪੱਖੋਂ, ਨਾ ਬੇਲ ਪੱਖੋਂ ਜੀ, ਕਾਸੇ ਪੱਖੋਂ ਨਹੀਂ ਖੋਇੰਦੀ।
ਅੱਛਾ ਨਹੀਂ ਯਾਰ ਆ ਆਪਾਂ ਹੁਣ ਮਾੜੀ ਜਿਹੀ ਇੱਧਰ ਲੈ ਜਾ, ਇਹ ਆ ਕਹਿ ਸਕਦੇ ਆ ਆਪਾਂ ਹੁਣ ਝੋਟੀ ਹਨਾ ਵੀ ਹਾਂ ਯਾਰ ਵਾਕਈ ਕੋਈ ਮਤਲਬ ਝੋਟੀ ਹੈਗੀ ਆ।
ਹਾਂਜੀ। ਇੱਧਰ
ਆ ਲੇਵਾ ਲੂਵਾ ਦੇਖੋ, ਜਦੋਂ ਐਨ ਤਿਆਰ ਕਰ ਲਿਆ ਫਿਰ ਤਾਂ ਗੱਲਬਾਤ ਹੋਰ ਹੋਣੀ ਆ। ਆ ਅੰਦਰ ਲਿਆ ਕਰਾਂ ਲੱਭੇ ਨੂੰ, ਇੱਧਰਲੇ ਪਾਸੇ ਲੰਮੀ ਤੋਰ ਕੇ ਦਿਖਾ ਇੱਧਰ। ਇਹ ਵੀ ਮਿੱਤਰੋ ਇਹ ਜਿਹੜੀ ਮੱਝ ਆ ਗਈ ਨਾ 24 ਕਿਲੋ ਵਾਲੀ ਮੱਝ ਆਪਾਂ ਕਹਿ ਸਕਦੇ ਆ। ਹੁਣ ਇਹ ਤੋਕੜ ਹੈ ਤੇ ਹੈ ਹੁਣ ਵੀ ਜਮਾ ਐਨ ਸਿਰੇ ਹੀ ਗੱਲਬਾਤ ਆ। 3 ਮਹੀਨਿਆਂ ਚ ਵਧੀਆ ਤਿਆਰ ਹੋ ਜੂ ਲੱਭਿਆ ਕਿ ਨਹੀਂ?
ਜਮਾ ਫੁੱਲ ਜੀ ਤਿਆਰ ਹੋਈ ਝੋਟੀ, ਹੁਣ ਇਹਨੇ ਤਿਆਰ ਹੀ ਹੋਣਾ 3 ਮਹੀਨੇ ਜੀ।
ਹਾਂ ਲੈ ਵੀ ਆ ਹਾਂ ਹੁਣ ਤਾਂ ਤਿਆਰ ਹੋਣ ਤੇ ਹੀ ਆ, ਹੁਣ ਇਹਨੇ ਕੁਛ ਨਹੀਂ ਬਸ ਖੁਰਾਕ ਖਾਣੀ ਹੈ ਤੇ ਆਪਦੇ ਤੇ ਵਜਨ ਬਣਾਉਣਾ ਹਨਾ।
ਹਾਂ, ਤਿਆਰ ਹੋਣਾ ਜੀ ਬਸ। ਹਾਂਜੀ।
ਨਹੀਂ ਯਾਰ ਕੱਦ ਕਾਠ ਬੜਾ ਯਾਰ, ਬੰਨ ਫਿਰ ਲੱਭਿਆ ਕਰਾਂ। ਹੁਣ ਹੁਕਮ ਦੱਸ ਇਹਦਾ, ਬੰਨ ਕੇ ਐਂ ਦੱਸ ਵੀ ਇਹਦਾ ਰੇਟ ਜਿਹੜਾ ਹੈਗਾ ਉਹ ਕੀ ਕਰੇਗਾ ਹੁਣ ਰੇਟ, ਕਿਉਂਕਿ ਆਪਣਾ ਜ਼ਿਆਦਾਤਰ ਜ਼ੋਰ ਇਹੀ ਲੱਗਿਆ ਰਹਿੰਦਾ ਵੀ ਵੀਡੀਓ ਦੇ ਵਿੱਚ ਹੀ ਹੋਵੇ। ਅੱਛਾ ਲੱਭੇ ਹੁਣ ਰੇਟ ਦੱਸ ਇਹਦਾ ਰੇਟ ਕੀ ਰਹੂਗਾ?
ਰੇਟ ਤਾਂ ਦੇਖੋ ਬਈ ਐਂ ਆ ਰਮਣ ਵੀ ਹੁਣ ਤਾਂ ਇਹਨੇ ਇਕੱਲੇ 3 ਮਹੀਨੇ ਰਹਿ ਗਏ ਦੀ।
ਹਾਂ 3 ਮਹੀਨੇ ਰਹਿ ਗਏ,
ਹਾਂ, ਵੀ ਸੂਣਾ ਤਾਂ ਹੈਗੀ ਹੁਣ 3 ਮਹੀਨੇ ਨੂੰ, ਦੁੱਧ ਇਹ ਹੁਣ ਆਪਾਂ ਤਾਂ ਡਰਾਈ ਕਰੀ ਜਾਂਦੇ ਇਹਨੂੰ, ਠੀਕ ਹੈ।
ਠੀਕ ਹੈ। ਹਾਂ
ਜੇ ਆਪਾਂ ਇਹਦਾ ਮੌਕੇ ਦੇ ਖਰਚਾ ਜੇ ਵੀ ਲਾਗੇ ਪੂਰਾ ਵੀ ਇਹਨੂੰ 7-8 ਕਿਲੋ ਦਾਣਾ ਖਵਾ ਕੇ ਵੀ 10,000 ਖਰਚਾ ਮਹੀਨੇ ਦਾ ਮੰਨ ਕੇ ਚੱਲੀਏ, 30,000 ਚ ਇਹ ਤਿਆਰ ਹੋ ਜੂ ਵਧੀਆ, ਪੂਰੀ ਵਧੀਆ ਤਿਆਰ ਹੋ ਜੂ ਜਮਾ, ਉਹ ਵੀ ਖੁੱਲਾ ਦਾਣਾ ਖਵਾ ਕੇ ਜੀ ਇਹਨੂੰ, ਹਨਾ।
ਹਾਂ 30,000 ਚ ਤਿਆਰ ਹੋ ਜੂ, ਠੀਕ ਆ। ਖੁੱਲਾ ਮਤਲਬ 4-4 ਕਿਲੋ ਦਾਣਾ ਖਵਾ ਸਕਦੇ ਹਾਂ, ਠੀਕ ਹੈ।
4-4 ਕਿਲੋ ਦਾਣਾ ਖਵਾ ਸਕਦੇ ਟਾਈਮ ਦਾ ਇਹਨੂੰ, ਹਨਾ। ਤੇ ਜਿਹੜੀ ਗੱਲ ਆ ਵੀ ਹੁਣ ਰੇਟ ਆ ਜਾਂਦੀ ਆ ਵੀ ਅਗਲਾ ਕਹੂਗਾ ਵੀ ਤੋਕੜ ਦੇ ਇੰਨੇ ਮੰਗੀ ਜਾਂਦਾ, ਹਨਾ।
ਹਾਂ ਹਾਂ
ਕਿਉਂ ਹੁਣ ਇਹਨੇ ਤਾਜੀ ਨੂੰ ਤਿਆਰ ਕਰਕੇ ਵੇਚਾਂਗੇ, ਤੁਹਾਨੂੰ ਵੀ ਪਤਾ ਵੀ ਕਿੱਥੇ ਵਿਕਣਾ, ਕੀ ਕਰਨਾ, ਹਨਾ, ਕਿੱਥੇ ਟੁੱਲ ਲੱਗਣਾ, ਹਨਾ।
ਕੀ ਪਤਾ ਮਤਲਬ ਕਿੱਥੇ ਟੁੱਲ ਲੱਗਣਾ, ਠੀਕ ਹੈ।
ਤੇ ਹੁਣ ਜਿਵੇਂ ਮਨਜੀਤ ਬੈਂਸਵਾਲ ਨੇ ਮੈਂਸ ਲਈ ਆ, ਜਿਹੜੀ ਉਹ ਮੈਂਸ ਉਹਨੇ ਲਈ ਆ ਵੀ ਉਹ 26-27 ਕਿਲੋ ਦੁੱਧ ਉਹ ਦਿੰਦੀ ਆ ਨਾਰਮਲ, ਉਹਨੇ 6 ਲੱਖ ਦੀ ਤੋਕੜ ਗੱਭਣ ਲਈ ਆ ਹੁਣ ਇਸ ਟਾਈਮ ਵੀ ਆਪਾਂ ਉਹ ਠੀਕ ਆ।
ਹਾਂ ਹਾਂ ਠੀਕ ਹੈ। ਵੀ ਕੈਟਾਗਰੀਆਂ।
ਇਹ ਨਹੀਂ ਕਹਿੰਦੇ ਵੀ ਮੈਂਸ ਉਹ ਵੀ ਚੰਗੀ ਆ ਉਹਦੇ ਨਾਲ, ਪਰ ਇਹਦੇ ਸਿੰਗ ਸੁੰਗ ਚੰਗਾ, ਕੱਦ ਕਾਠ ਚੰਗਾ, ਹਨਾ।
ਅੱਛਾ ਠੀਕ ਹੈ।
ਵੀ ਚਲੋ ਉਹ ਵੱਡੇ ਬਰੀਡਰ ਆ ਗਏ, ਆਪਾਂ ਉਹਨਾਂ ਦੇ ਮੁਕਾਬਲੇ 'ਚ ਤਾਂ ਹਜੇ ਹੈ ਨਹੀਂ।
ਨਹੀਂ ਚਲੋ ਪਸ਼ੂ ਤਾਂ ਹੈਗੇ ਆ।
ਹਾਂ, ਪਸ਼ੂ ਤਾਂ ਹੈਗੇ ਜਿਹੜੀ ਗੱਲ ਆ, ਹਨਾ।
ਹਾਂ
ਵੀ ਬਸ ਇਹਦਾ ਰੇਟ ਲੈਣ ਦੇਣ ਜੇ ਆਪਾਂ ਕਰੀਏ 3.5 ਲੱਖ ਰੁਪਏ ਜੀ।
3.5, ਠੀਕ ਹੈ।
ਹਾਂ, ਵੀ।
3.5 ਦੇ ਵਿੱਚੋਂ ਛੋਟ ਛੱਪਾ ਕੋਈ ਮੌਕੇ ਤੇ?
ਹਾਂ, ਇਹ ਤਾਂ ਹੋ ਜੂ, ਕੋਈ ਗੱਲ ਨਹੀਂ ਮਾਨਤਾ ਨਾ।
ਓਕੇ, ਠੀਕ ਹੈ, 3.5।
ਹਾਂਜੀ, 3.5 ਲੱਖ ਦਾ।
ਤੇ ਉਦੋਂ ਦਾ ਟੁੱਲਾ ਹੀ ਨਹੀਂ ਪਤਾ ਕਿੱਥੇ ਲੱਗ ਜੇ ਹੈ।
ਉਦੋਂ ਤਾਂ ਦੇਖੋ ਜੀ, ਹੁਣ ਜੇ 24-25 ਕਿਲੋ ਦੁੱਧ ਤਿਆਰ ਕਰਦੀ ਹੈ ਤਾਂ ਇਹ ਝੋਟੀ ਨੂੰ ਆਪਾਂ ਨੂੰ ਵੀ ਪਤਾ ਵੀ ਕਿੰਨੇ ਕੁ ਰੁਪਈਏ 'ਚ ਮਿਲਦੀ ਸੀ।
ਹਾਂ ਠੀਕ ਹੈ, ਬਾਈ ਦੀ ਤਾਂ ਤੇਰੀ ਦੇਖ ਯਾਰ ਗਰੰਟੀ।
ਬਾਈ ਦੀ ਤਾਂ ਕੋਈ ਸਟਾਮ ਤੇ ਲਿਖਾ ਕੇ ਲੈ ਜੀ ਗਾਰੰਟੀ ਆਪਾਂ ਤੋਂ, ਜਦੋਂ ਮਰਜੀ।
ਠੀਕ ਹੈ, ਜਦੋਂ ਮਰਜ਼ੀ। ਤੇ ਹੁਣ ਕਿਹੜੇ ਸੀਮਨ ਕਿਹੜੇ ਤੋਂ ਗੱਭਣ ਹੈ?
ਇਹ ਗੱਬਣ ਹੈਗੀ ਆਪਣੇ ਬਰਾੜ ਗੁੰਮੜ ਤੋਂ ਜੀ।
ਅੱਛਾ
ਮੈਂ ਆਪ ਉਹਦੇ ਅਜੇ ਪਹਿਲਵਾਨ ਦੇ ਘਰੋਂ ਜਾ ਕੇ ਸੀਮਨ ਲੈ ਕੇ ਆਇਆ ਸੀ ਇਹਦੇ ਵਾਸਤੇ।
ਅੱਛਾ, ਠੀਕ ਹੈ।
ਹਾਂਜੀ, ਜਮਾ।
ਨਹੀਂ ਚਲੋ, ਮੈਂ ਕਹਿੰਦਾ ਵੀ ਪਸੰਦ ਆਊਗੀ ਦਰਸ਼ਕਾਂ ਨੂੰ ਝੋਟੀ ਇਹ। ਠੀਕ ਹੈ,
ਇਹਦਾ ਬਾਅਦ ਤੁਹਾਨੂੰ ਪਤਾ ਹੀ ਆਪਾਂ ਮਜਬੂਰੀ ਦੇ ਮਾਰੇ ਵੇਚਦੇ ਆ, ਨਹੀਂ ਕੋਈ ਐਡੀ ਗੱਲ ਵੀ ਨਹੀਂ।
ਠੀਕ ਹੈ। ਨਹੀਂ ਇਹ ਤੇਰੀ ਮੈਂ ਗੱਲ ਤੇ
ਬਾਕੀ ਐ ਜੇ ਵਿਕੂਗੀ, ਐ ਕੋਈ ਵੀਰ ਆਪਾਂ ਨੂੰ ਉਹ ਨਾ ਕਵੇ ਵੀ ਲੱਖ ਲੈ ਲਾ, 1.25 ਲੱਖ ਲੈ ਲਾ, 1.5 ਲੈ ਲਾ, ਹਨਾ, ਵੀ ਉਹ ਇਹ ਜਿਹਾ ਫੋਨ ਨਾ ਕਰੇ।
ਠੀਕ
ਆਪਾਂ ਜੇ ਵਿਕੂਗੀ ਚੰਗੇ ਰੁਪਏ ਤਾਂ ਵੇਚਾਂਗੇ, ਨਹੀਂ ਵੇਚਦੇ ਨਹੀਂ ਨਾ।
ਨਹੀਂ ਵੇਚਦੀ, ਇੰਨੀ ਵੀ ਚੂਲ ਝੱਥ ਨਹੀਂ ਆਇਆ ਹੈ।
ਹਾਂ, ਐਡਾ ਵੀ ਕੋਈ ਚੂਲ ਚ ਹੱਥ ਨਹੀਂ ਆਇਆ ਵੀ ਆਪਾਂ ਐ ਵੇਚ ਦਾਂਗੇ ਇਹਨੂੰ।
ਠੀਕ ਹੈ ਗੱਲ। ਨਹੀਂ ਵੈਰੀ ਗੁੱਡ ਯਾਰ, ਵੈਰੀ ਗੁੱਡ।
ਹਾਂਜੀ
ਨਹੀਂ ਤੇਰਾ ਹੱਕ ਆ, ਠੀਕ ਆ। ਆਪਾਂ ਕਹਿੰਦੇ ਆ ਵੀ ਮੰਗੋ, ਠੀਕ ਹੈ, ਵੀ ਹਾਂ ਯਾਰ ਜਦੋਂ ਚੀਜ਼ ਦੇ ਪੈਸੇ ਬੰਦਾ ਉਦੋਂ ਹੀ ਮੰਗਦਾ ਜਦੋਂ ਕਿਸੇ ਤੇ ਮਾਣ ਹੋਵੇ, ਹਨਾ।
ਹਾਂਜੀ, ਜਦੋਂ ਚੀਜ਼ ਹੁੰਦੀ ਜੀ। ਹਾਂ,
ਨਹੀਂ ਵੈਰੀ ਗੁੱਡ, ਮੈਂ ਕਹਿੰਦਾ ਵੀ ਤੇਰੀ ਚੀਜ਼ ਸੋਹਣੀ ਹੈ, ਦੋਨੇ ਝੋਟੀਆਂ ਸੋਹਣੀਆਂ। ਬੰਦਾ ਮਿੱਤਰੋ ਮੈਂ ਤੁਹਾਨੂੰ ਦੱਸਦਾ ਗੱਲ ਵੀ ਤਸੱਲੀ ਵਾਲਾ ਹੀ ਰਹੂਗਾ ਇਹ, ਠੀਕ ਹੈ।
ਨਹੀਂ ਦੁੱਧ ਆਪਾਂ ਜਿਵੇਂ ਉਹਦਾ 16 ਕਿਹਾ ਜੀ, ਆ ਕੇ ਕੋਈ ਵੀਰ ਚੋਲੇ, ਜੇ 5.75 ਵੀ ਹੋ ਗਿਆ ਤਾਂ ਵੀ ਐਂ ਕਹਦੇ ਯਾਰ ਵੀ ਇਹ ਬੰਦਾ ਝੂਠ ਬੋਲਦਾ।
ਬਾਕੀ ਹਾਂ ਠੀਕ ਹੈ,
ਹਾਂਜੀ, ਜਿੰਨਾ ਦੁੱਧ ਹੈਗਾ ਉਨਾ ਕਹਾਂਗੇ ਜੀ ਜਮਾ ਆਪਾਂ।
Very good. ਨਹੀਂ ਲੱਭੇ ਇਹ ਪਹਿਲਾਂ ਵੀ ਦੇਖਤਾ ਵੇਚੀਆਂ ਤੇਰੇ ਘਰੋਂ, ਮੈਨੂੰ ਐ ਲੱਗਦਾ ਤੀਜੀ ਚੌਥੀ ਵੀਡੀਓ ਹੋਊ, ਹਨਾ।
ਹਾਂਜੀ ਹਾਂਜੀ, ਤੀਜੀ ਚੌਥੀ ਵੀਡੀਓ ਹੋਈ ਆਪਣੇ ਕੋਲ। ਆਪਾਂ ਪਿਛਲੀ ਵੀਡੀਓ ਪਾਈ ਸੀ, ਇਦੋਂ ਪਹਿਲਾਂ ਵੀਡੀਓ ਪਾਈ ਸੀ ਆਪਾਂ ਫਰਵਰੀ ਮਹੀਨੇ 'ਚ, ਉਹਦੇ 'ਚ ਇੱਕ ਝੋਟੀ ਆਪਾਂ ਘੋਨੀ ਦਿਖਾਈ ਸੀ, ਇੱਕ ਝੋਟੀ ਉਹਦੇ ਨਾਲ ਦੂਜਾ ਸੂਆ ਤੁਸੀਂ ਆਪਦੀ ਮਰਜ਼ੀ ਨਾਲ ਦਿਖਾ ਗਏ ਸੀ।
ਹਾਂ ਹਾਂ
ਉਹ ਝੋਟੀ ਥੱਲੇ ਮੈਂ 14 ਕਿਲੋ ਦੁੱਧ ਕਿਹਾ ਸੀ, 17 ਕਿਲੋ ਮੇਰੇ ਘਰੇ ਤੋਲ ਕੇ ਲੈ ਕੇ ਗਿਆ ਬੰਦਾ ਜੀ।
ਹਾਂ,
ਤੇ ਹੁਣ 20-21 ਕਿਲੋ ਅਕਲੀਆ ਤਲਵੰਡੀ ਦਾ ਬੰਦਾ ਜੀ, ਤੇ ਉਹਦੇ ਘਰੇ ਦੇਈ ਜਾਂਦੀ ਆ ਇਸ ਟਾਈਮ।
ਦੇਈ ਜਾਂਦੀ ਹੈ। ਠੀਕ ਹੈ, ਨੰਬਰ ਬੋਲੋ ਤੇਰਾ ਹੁਣ ਲਾਸਟ ਤੇ ਨੰਬਰ ਕੇ।
ਹਾਂਜੀ, ਨੰਬਰ ਆਪਣਾ 62801 ਜੀ, 45038।
ਠੀਕ ਹੈ, 62801 45 38।
ਹਾਂਜੀ, 45038।
ਚਲੋ ਬਹੁਤ ਬਹੁਤ ਧੰਨਵਾਦ ਤੇਰਾ, ਰੱਬ ਤੈਨੂੰ ਮੈਂ ਕਹਿੰਦਾ ਚੜ੍ਹਦੀ ਕਲਾ ਚ ਵਿੱਚ ਰੱਖੇ ਤੇ ਸਫਲਤਾ ਤੇਰੇ ਮੈਂ ਕਹਿੰਦਾ ਵੀ ਘਰੇ ਵੜਦੀ ਰਹੇ ਤੇ ਲੋਕਾਂ ਦੇ ਘਰੇ ਚੰਗੇ ਪਸ਼ੂ ਮੈਂ ਕਹਿੰਦਾ ਜਾਂਦੇ ਰਹਿਣ।
ਹਾਂਜੀ
ਠੀਕ ਆ, ਇਹ ਮੈਂ ਤੁਹਾਨੂੰ ਦੱਸਦਾ ਦੋਨੇ ਦੇ ਦੋਨੇ ਪਸ਼ੂ ਜਿਹੜੇ ਹੈਗੇ ਬਾਈ ਦੇ ਘਰ ਦੇ ਆ ਗਏ ਨਾ ਇਹ ਆਪਣੇ।
ਹਾਂਜੀ, ਹਾਂ, ਇਹ ਵੀ ਆਪਣੀ ਲਈ ਹੋਈ ਆ ਪਹਿਲਾਂ ਤੋਂ, ਇਹ ਵੀ ਉਹ ਜਮਾ ਆਪਣੀ ਘਰੇ ਜੰਮੀ ਹੋਈ ਕੱਟੀ ਹੈ।
ਹਾਂ ਘਰੇ ਜਮੀ ਘਰੇ ਰੱਖੇ ਹੋਏ ਪਸ਼ੂ ਇਹ, ਐ ਨਹੀਂ ਹੈਗੇ ਵਪਾਰ ਵਾਲੇ ਨਹੀਂ ਨਹੀਂ।
ਹਾਂ, ਘਰੇ ਰੱਖੇ ਹੋਏ ਪਸ਼ੂ ਇਹ ਵਪਾਰ ਵਾਲੇ ਨਹੀਂ ਹੈਗੇ, ਵੀ ਵਪਾਰ ਵਾਲੇ ਨਹੀਂ ਹੈਗੇ।
Very good.
ਹਾਂਜੀ।
ਤੇ ਲੋ ਵੀ ਮਿੱਤਰੋ, ਇਹ ਸੀ ਘਰ ਦੇ ਪਸ਼ੂ। ਮੈਨੂੰ ਦੋਨੇ ਪਸ਼ੂ ਚੰਗੇ ਲੱਗੇ, ਤੁਹਾਨੂੰ ਕਿਵੇਂ ਲੱਗੇ ਦੱਸਿਓ ਜਰੂਰ। ਧੰਨਵਾਦ ਸਾਰੇ ਭਰਾਵਾਂ ਦਾ। ਤਸੱਲੀ ਇੱਥੇ ਆ ਕੇ।